ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਿ ਤਿੰਨ ਭੈਣਾਂ ਵਾ ਔਰ ਛੋਟੀ ਜਿਹੜੀ ਹੈ ਨਾ, ਉਹਨੂੰ ਕਹਿੰਦੀ ਕਿ ਮੇਰੀ ਸ਼ਾਦੀ ਹੋਏਗੀ ਰਾਜਾ ਰਣਜੀਤ ਸਿੰਘ ਨਾਲ, ਮੈਂ ਰਾਣੀ ਬਣਾਂਗੀ ਰਾਜੇ ਦੀ। ਔਰ ਉਹਨੇ ਇੰਨੇ ਵਿਸ਼ਵਾਸ ਨਾਲ, ਇੰਨੇ ਕਿ ਦਿਲ ਦੇ ਨਾਲ ਇਹ ਗੱਲ ਕੀਤੀ ਕਿ ਇੱਕ ਵਕਤ ਆਇਆ ਕਿ ਉਹਦੀ ਸ਼ਾਦੀ ਰਾਜਾ ਰਣਜੀਤ ਸਿੰਘ ਜੀ ਦੇ ਨਾਲ ਹੋਈ। ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਆਪਣੀ ਮਨ ਬਿਰਤੀ ਇਕਾਗਰ ਕਰਕੇ ਇੱਕ ਵਿਹੜੇ ਦੇ ਵਿੱਚ ਲੈ ਜਾਓ। ਸਾਹਮਣੇ ਮੰਜੇ ਤੇ ਇੱਕ ਔਰਤ ਬੈਠੀ ਆ, ਉਹ ਇਸ ਘਰ ਦੀ ਮਾਲਕਣ ਆ। ਉਹਦੇ ਸਾਹਮਣੇ ਉਹਦੀਆਂ ਦੋ ਬੱਚੀਆਂ ਖਲੋਤੀਆਂ, ਇੱਕ ਦਾ ਨਾਮ ਆ ਆਸਾ, ਇੱਕ ਦਾ ਨਾਮ ਆ ਜਿੰਦਾ। ਦੋ ਬੱਚੀਆਂ ਖਲੋਤੀਆਂ। ਜਿਹੜੀ ਛੋਟੀ ਬੱਚੀ ਆ, ਉਹ ਬਹੁਤ ਪਿਆਰੀ ਆ ਤੇ ਬਹੁਤ ਸੋਹਣੀ ਆ, ਹੈ ਛੋਟੀ ਜਿਹੀ। ਉਹ ਆਪਣੀ ਵੱਡੀ ਭੈਣ ਦੀ ਸ਼ਿਕਾਇਤ ਲਾ ਰਹੀ ਆ ਮਾਂ ਦੇ ਕੋਲ ਖਲੋਤਿਆਂ ਖਲੋਤਿਆਂ। ਮਾਂ ਕਹਿੰਦੀ, ਕੀ ਹੋਇਆ ਧੀਏ? ਛੋਟੀ ਨੇ ਥੋੜ੍ਹਾ ਜਿਹਾ ਬੁੱਲ੍ਹ ਵਿੰਗੇ ਕਰਕੇ, ਬੁੱਲ੍ਹ ਟੇਢੇ ਕਰਕੇ ਆਪਣੀ ਵੱਡੀ ਭੈਣ ਤੇ ਗੁੱਸਾ ਕੱਢਿਆ। ਉਹਨੇ ਆਖਿਆ, ਮਾਂ, ਇਹ ਮੈਨੂੰ ਤੰਗ ਕਰਦੀ ਆ, ਇਹ ਮੈਨੂੰ ਪਰੇਸ਼ਾਨ ਕਰਦੀ ਆ। ਮਾਂ ਨੇ ਆਪਣੀ ਵੱਡੀ ਧੀ ਨੂੰ ਪਿਆਰ ਨਾਲ ਝਿੜਕਿਆ। ਹੁਣ ਮਾਂ ਲਈ ਤਾਂ ਧੀਆਂ ਦੋਵੇਂ ਇੱਕੋ ਜਿਹੀਆਂ ਨੇ ਨਾ। ਹੁਣ ਜੇ ਇੱਕ ਰੁੱਸ ਕੇ ਬੈਠੀ ਆ, ਦੂਜੀ ਨੂੰ ਝਿੜਕਣਾ ਵੀ ਬਣਦਾ, ਪਰ ਝਿੜਕੂ ਪਿਆਰ ਨਾਲ ਵੀ ਉਹਦਾ ਦਿਲ ਨਾ ਟੁੱਟ ਜਾਵੇ। ਮਾਂ ਨੇ ਆਪਣੀ ਵੱਡੀ ਧੀ ਨੂੰ ਥੋੜ੍ਹੀ ਜਿਹੀ ਮੁਹੱਬਤ ਵਿੱਚ ਝਿੜਕ ਮਾਰ ਕੇ ਆਖਿਆ, ਕੀ ਗੱਲ ਐ, ਤੂੰ ਮੇਰੀ ਧੀ ਰਾਣੀ ਨੂੰ ਤੰਗ ਕਰਦੀ ਐ? ਤੂੰ ਵੱਡੀ ਐ, ਤੂੰ ਇਹਦਾ ਖਿਆਲ ਰੱਖਿਆ ਕਰ, ਤੂੰ ਇਹਨੂੰ ਪਰੇਸ਼ਾਨ ਕਿਉਂ ਕਰਦੀ ਐ? ਵੱਡੀ ਭੈਣ ਨੇ ਆਖਿਆ, ਮਾਂ, ਤੇਰੀ ਧੀ ਕਮਲ ਕੁੱਟਦੀ ਆ, ਕਮਲੀਆਂ ਮਾਰਦੀ ਆ, ਜੱਬਲੀਆਂ ਮਾਰਦੀ ਆ। ਮਾਂ ਨੂੰ ਬੜਾ ਤਰਸ ਆਇਆ, ਉਹਨੇ ਆਪਣੀ ਨਿੱਕੀ ਧੀ ਨੂੰ ਖਿੱਚ ਕੇ ਆਪਣੇ ਕੋਲ ਬਿਠਾ ਕੇ ਆਖਿਆ, ਕੀ ਕਮਲ ਕੁੱਟਦੀ ਆ ਮੇਰੀ ਨਿੱਕੀ ਧੀ? ਇਹਦੇ ਜਿੰਨੀ ਤੇ ਸਿਆਣੀ ਕੋਈ ਨਹੀਂ, ਇਹਦੇ ਜਿੰਨੀ ਤੇ ਪਿਆਰੀ ਕੋਈ ਨਹੀਂ, ਇਹਦੇ ਜਿੰਨੀ ਤੇ ਮਲੂਕੜੀ ਕੋਈ ਨਹੀਂ, ਹੋਇਆ ਕੀ ਅੱਜ? ਜਾਂ ਵੱਡੀ ਭੈਣ ਨੇ ਗੱਲ ਛੇੜੀ, ਉਹਨੇ ਆਖਿਆ, ਮਾਂ, ਅਸੀਂ ਬਾਹਰ ਕੁੜੀਆਂ ਬੈਠੀਆਂ ਗੁੱਡੀ ਪਟੋਲਾ ਖੇਡਦੀਆਂ ਸਾਂ, ਜੋ ਪੁਰਾਣੀ ਗੇਮ ਸੀ ਸਾਡੇ ਧੀਆਂ ਦੀ। ਅਸੀਂ ਗੁੱਡੀ ਪਟੋਲਾ ਬੈਠੀਆਂ ਖੇਡਦੀਆਂ ਸਾਂ, ਘਰ ਘਰ ਖੇਡਦੀਆਂ ਸਾਂ। ਕੋਈ ਸਿਪਾਹੀ ਬਣ ਗਿਆ, ਕੋਈ ਵਜ਼ੀਰ ਬਣ ਗਿਆ, ਕੋਈ ਕੁਝ ਬਣ ਗਿਆ। ਇੱਕ ਕੁੜੀ ਸਾਡੇ ਵਿੱਚੋਂ ਮਹਾਰਾਜਾ ਬਣ ਗਈ, ਰਾਜਾ ਬਣ ਗਈ। ਤੇ ਰਾਜੇ ਦੀ ਫਿਰ ਰਾਣੀ ਬਣਾਉਣੀ ਸੀ, ਪਟਰਾਣੀ। ਇਹ ਵੱਡੀ ਭੈਣ ਕਹਿ ਰਹੀ ਆ। ਵੱਡੀ ਭੈਣ ਆਪਣੀ ਮਾਂ ਨੂੰ ਕਹਿੰਦੀ, ਆ ਜਿਹੜੀ ਤੇਰੀ ਨਿੱਕੀ ਆ ਨਾ, ਇਹ ਉੱਠ ਕੇ ਕਹਿੰਦੀ, ਮੈਂ ਰਾਜੇ ਦੀ ਰਾਣੀ ਬਣਨਾ ਵਾਂ, ਮੈਂ ਵੱਡੇ ਰਾਜੇ ਦੀ ਵੱਡੀ ਰਾਣੀ ਬਣਨਾ ਵਾਂ। ਤੇ ਅਸੀਂ ਇਹਨੂੰ ਹਾਸੇ ਨਾਲ ਕਹਿ ਦਿੱਤਾ ਕਿ ਐਸ ਵਕਤ ਵੱਡਾ ਰਾਜਾ ਤੇ ਰਾਜਾ ਰਣਜੀਤ ਸਿੰਘ ਆ, ਜਿਹਦਾ ਨਾਮ ਮਹਾਰਾਜਾ ਰਣਜੀਤ ਸਿੰਘ ਆ। ਤੇ ਇਹ ਅੱਗੋਂ ਕਹਿੰਦੀ ਆ, ਮੈਂ ਉਸੇ ਰਾਜੇ ਰਣਜੀਤ ਸਿੰਘ ਨਾਲ ਵਿਆਹ ਕਰਾਉਣਾ ਵੱਡੀ ਹੋ ਕੇ, ਜੋ ਮਰਜ਼ੀ ਹੋ ਜੇ। ਵੱਡੀ ਭੈਣ ਕਹਿੰਦੀ, ਮਾਂ, ਕੁੜੀਆਂ ਹੱਸਦੀਆਂ ਵਾ, ਇਹਨੂੰ ਟਿੱਚਰਾਂ ਕਰਦੀਆਂ, ਮੈਨੂੰ ਗੁੱਸਾ ਚੜ੍ਹਦਾ ਏ ਵੀ ਇਹ ਨਿੱਕੀ ਜਿਹੀ ਕਿੱਡੀਆਂ ਕਮਲੀਆਂ ਗੱਲਾਂ ਕਰਦੀ ਏ, ਪੰਜਾਬ ਦੇ ਮਹਾਰਾਜੇ ਨਾਲ ਇਹ ਵਿਆਹ ਕਰਾਊ।
ਤੇ ਨਿੱਕੀ ਜਿਹੀ ਜਿੰਦਾਂ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਕਹਿੰਦੀ, ਮਾਂ ਮੇਰੇ 'ਚ ਕੋਈ ਕਮੀ ਆ? ਮੇਰੇ 'ਚ ਕੋਈ ਕਮੀ ਆ? ਮੈਂ ਰਾਜੇ ਦੀ ਰਾਣੀ ਨਹੀਂ ਬਣ ਸਕਦੀ? ਮਾਂ ਨੇ ਆਪਣੀ ਨਿੱਕੀ ਧੀ ਦੇ ਸਿਰ ਤੇ ਹੱਥ ਫੇਰ ਕੇ ਉਹਦਾ ਚਿਹਰਾ ਆਪਣੇ ਹੱਥਾਂ ਦੇ ਵਿੱਚ ਲੈ ਕੇ ਉਹਨੂੰ ਚੁੰਮ ਕੇ ਆਖਿਆ, ਨਾ ਜਿੰਦਾ, ਵਕਤ ਆ ਲੈਣ ਦੇ, ਕੁਦਰਤ ਨੂੰ ਕੀ ਪਤਾ ਕੀ ਮਨਜ਼ੂਰ ਆ। ਤੂੰ ਮੇਰੇ ਵਾਸਤੇ ਰਾਣੀ ਆ, ਤੂੰ ਬਾਪੂ ਵਾਸਤੇ ਰਾਣੀ ਆ, ਤੂੰ ਘਰ ਦੀ ਰਾਣੀ ਆ। ਐਦਾਂ ਕਰਦਿਆਂ ਕਰਦਿਆਂ ਸਮਾਂ ਬੀਤਿਆ, ਸਮਾਂ ਬੀਤਿਆ, ਸਮਾਂ ਬੀਤਿਆ। ਉਹ ਕੁੜੀ ਜਿੱਦਣ 18 ਸਾਲਾਂ ਦੀ ਹੋਈ, ਉਹਨੂੰ ਵਾਕਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਿਆਹੁਣ ਵਾਸਤੇ ਬੂਹੇ ਦੇ ਵਿੱਚ ਖਲੋਤਾ ਸੀ। ਵਿਆਹੁਣ ਵਾਸਤੇ, ਸੱਚੀ ਵਿਆਹੁਣ ਵਾਸਤੇ ਆਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਕੁੜੀ ਆਪਣੇ ਮਹੱਲ 'ਚ ਬੈਠੀ ਆ। ਸਹੇਲੀਆਂ ਨੇ ਜਾ ਕੇ ਦੱਸਿਆ ਉਸ ਕੁੜੀ ਨੂੰ, ਕਹਿੰਦੇ ਜਿੰਦਾ ਵੇਖ ਤੇਰੀ ਕਿੰਨੀ ਰੱਬ ਨੇ ਸੁਣੀ ਆ। ਤੂੰ ਨਿੱਕੀ ਹੁੰਦੀ ਲੜਦੀ ਹੁੰਦੀ ਸਾਂ, ਤੂੰ ਕਹਿੰਦੀ ਹੁੰਦੀ ਸਾਂ ਮੈਂ ਚੋਰ ਨਹੀਂ ਬਣਨਾ, ਮੈਂ ਸਿਪਾਹੀ ਨਹੀਂ ਬਣਨਾ, ਮੈਂ ਵਜ਼ੀਰ ਨਹੀਂ ਬਣਨਾ, ਮੈਂ ਰਾਜਾ ਵੀ ਨਹੀਂ ਬਣਨਾ, ਮੈਂ ਰਾਜੇ ਦੀ ਰਾਣੀ ਬਣਨਾ। ਵੇਖ ਤੇਰੀ ਕਮਲੀਏ ਰੱਬ ਨੇ ਕਿੰਨੀ ਨੇੜੇ ਹੋ ਕੇ ਸੁਣੀ ਆ। ਅੱਜ ਪੰਜਾਬ ਦਾ ਬਾਦਸ਼ਾਹ, ਪੰਜਾਬ ਦਾ ਮਹਾਰਾਜਾ, ਮਹਾਰਾਜਾ ਰਣਜੀਤ ਸਿੰਘ ਤੈਨੂੰ ਵਿਆਹੁਣ ਆਇਆ, ਤੂੰ ਪੰਜਾਬ ਦੀ ਮਹਾਰਾਣੀ ਬਣ ਚੱਲੀ ਆ। ਜਿੰਦਾ ਹੱਸ ਪਈ। ਲਾਗੋਂ ਵਿੱਚ ਇੱਕ ਕੁੜੀ ਨੇ ਕਟਾਕਸ਼ ਕਰਕੇ ਆਖਿਆ, ਕਹਿੰਦੀ ਜਿੰਦਾ ਤੂੰ ਇੰਨੀ ਸੋਹਣੀ ਜਿਵੇਂ 14ਵੀਂ ਦਾ ਚੰਦ ਹੋਵੇਂ, ਪਰ ਮੈਂ ਚਬਾਰੇ 'ਚ ਖਲੋ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਵੇਖਿਆ, ਉਹ ਤੇਰੇ ਬਰਾਬਰ ਕੁਝ ਵੀ ਨਹੀਂ। ਸਮੁੰਦਰ ਜਿਹਾ ਉਹਦਾ ਕੱਦ, ਇੱਕ ਅੱਖ ਉਹਦੀ ਕਾਣੀ, ਚਿਹਰੇ ਉੱਤੇ ਮਾਤਾ ਦੇ ਦਾਗ, ਰੰਗ ਉਹਦਾ ਕਾਲਾ। ਕਮਲੀਏ ਤੂੰ ਉਹਦੇ ਨਾਲ ਵਿਆਹ ਕਰਾਉਣ ਲੱਗੀ? ਜਿੰਦਾ ਹੱਸ ਕੇ ਕਹਿੰਦੀ ਰਾਣੀ ਜੋ ਬਣਨਾ ਹੈ, ਮੈਂ ਪਟਰਾਣੀ ਬਣਨਾ ਹੈ, ਨਾਲੇ ਮੇਰੇ ਬਾਪੂ ਨੇ ਮੈਨੂੰ ਵਿਆਹ ਦੇਣਾ ਹੈ, ਮੈਂ ਆਪਣੇ ਬਾਪੂ ਦੀ ਖੁਸ਼ੀ ਨਾਲ ਖੁਸ਼ ਹਾਂ, ਮੈਂ ਆਪਣੀ ਮਾਂ ਦੀ ਖੁਸ਼ੀ ਨਾਲ ਖੁਸ਼ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵਿਆਹੀ ਗਈ ਜਿੰਦਾ, ਉਹ ਬਣੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਹਿਬੂਬਾ ਪਟਰਾਣੀ ਮਹਾਰਾਣੀ, ਮਹਾਰਾਣੀ ਜਿੰਦ ਕੌਰਾਂ। ਏਦਾਂ ਕਹਿ ਲਓ ਉਹਦੇ ਸੁਪਨੇ ਪੂਰੇ ਹੋ ਗਏ। ਉਹ ਜੋ ਨਿੱਕੀ ਹੁੰਦੀ ਸੋਚਦੀ ਹੁੰਦੀ ਸੀ, ਜੋ ਕੁੜੀਆਂ 'ਚ ਬਹਿ ਕੇ ਗੱਲਾਂ ਕਰਦੀ ਹੁੰਦੀ ਸੀ, ਅੱਜ ਰੱਬ ਨੇ ਨੇੜੇ ਹੋ ਕੇ ਸੁਣੀ। ਸ਼ੇਰੇ ਪੰਜਾਬ ਦਾ ਵੀ ਮੂੰਹ ਥੱਕਦਾ ਹੁੰਦਾ ਸੀ, ਮਹਾਰਾਣੀ ਸਾਹਿਬਾ, ਮਹਾਰਾਣੀ ਸਾਹਿਬਾ, ਮਹਾਰਾਣੀ ਸਾਹਿਬਾ ਕਹਿੰਦਿਆਂ। ਜਦੋਂ ਮਹਾਰਾਣੀ ਜਿੰਦਾ ਨੇ ਨਿਕਲਿਆ ਕਰਨਾ, ਮਖਮਲੀ ਗਲੀਚਿਆਂ ਤੇ ਪੈਰ ਰੱਖਿਆ ਕਰਨੇ, ਉਹਦੇ ਤੁਰਨ ਦੀ ਦੇਰ ਹੋਣੀ, ਸ਼ਮਾਦਾਨ ਜਗ ਪਿਆ ਕਰਨੇ। ਹਾਥੀ, ਘੋੜੇ, ਨੌਕਰ, ਚਾਕਰ, ਸੋਨਾ, ਚਾਂਦੀ, ਅਮੀਰ, ਵਜ਼ੀਰ ਹੱਥ ਜੋੜ ਕੇ ਖਲੋਤੀ ਹੁੰਦੀ ਸੀ। ਜਿੰਦਾ ਨੇ ਰੱਬ ਦਾ ਸ਼ੁਕਰਾਨਾ ਕਰਿਆ ਕਰਨਾ, ਰੱਬਾ ਤੂੰ ਮੈਨੂੰ ਬੜਾ ਹੀ ਕੁਝ ਦਿੱਤਾ। ਪਰ ਅਜੇ ਸਭ ਤੋਂ ਵੱਡੀ ਦਾਤ ਜਿੰਦਾਂ ਦੀ ਗੋਦ 'ਚ ਪੈਣੀ ਸੀ। ਵਿਆਹ ਤੋਂ 1 ਸਾਲ ਬਾਅਦ ਉਹਦੇ ਘਰ ਇੱਕ ਚੰਨ ਵਰਗਾ ਪੁੱਤ ਜੰਮਿਆ। ਮਹਾਰਾਣੀ ਜਿੰਦਾ ਨੇ ਉਹਦਾ ਨਾਂ ਰੱਖਿਆ ਦਲੀਪ ਸਿੰਘ। ਦਲੀਪ ਸਿੰਘ।
ਹੁਣ ਉਹ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਕਰਮਾਂ ਵਾਲੀ ਕੁੜੀ ਸਮਝਣ ਲੱਗੀ ਸੀ। ਜਿੰਦਾ, ਤੂੰ ਪੰਜਾਬ ਦੀ ਪਟਰਾਣੀ, ਸ਼ੇਰੇ ਪੰਜਾਬ ਦੀ ਮਹਾਰਾਣੀ, ਵੇਖ ਸ਼ੇਰੇ ਪੰਜਾਬ ਤੇਰਾ ਕਿੰਨਾ ਖਿਆਲ ਰੱਖਦਾ ਏ। ਕਮਲੀਏ, ਰੱਬ ਨੇ ਵੀ ਤੇਰੇ ਤੋਂ ਕੁਝ ਨਹੀਂ ਲਕੋਇਆ, ਤੈਨੂੰ ਚੰਦ ਵਰਗਾ ਪੁੱਤ ਦੇ ਦਿੱਤਾ। ਬੰਦਾ ਚੰਗੇ ਘਰ ਵਿਆਹਿਆ ਜਾਵੇ, ਜੀਵਨ ਸਾਥੀ ਚੰਗਾ ਮਿਲ ਜਾਵੇ, ਟਾਈਮ ਨਾਲ ਚੰਗੀ ਔਲਾਦ ਮਿਲ ਜਾਵੇ, ਹੋਰ ਬੰਦੇ ਨੂੰ ਚਾਹੀਦਾ ਵੀ ਕੀ ਹੈ? ਚਾਰ ਹੀ ਤੇ ਚੀਜ਼ਾਂ ਨੇ ਬੰਦੇ ਦੀ ਜ਼ਿੰਦਗੀ 'ਚ। ਪਹਿਲੇ ਨੰਬਰ ਤੇ ਤੰਦਰੁਸਤੀ। ਜੇ ਤੁਹਾਡੇ ਕੋਲ ਤੰਦਰੁਸਤੀ ਹੈਗੀ ਆ, ਤੁਸੀਂ ਇਹ ਸਮਝਿਆ ਕਰੋ ਅਸੀਂ ਦੁਨੀਆ ਦੇ ਸਭ ਤੋਂ ਖੁਸ਼ਕਿਸਮਤ ਬੰਦੇ ਆ। ਪਹਿਲੇ ਨੰਬਰ ਤੇ ਤੰਦਰੁਸਤੀ ਹੈ। ਦੂਜੇ ਨੰਬਰ ਤੇ ਤੁਹਾਡੇ ਕੋਲ ਤੁਹਾਡੀ ਕਿਰਤ ਹੈਗੀ ਆ, ਮਤਲਬ ਤੁਹਾਡੇ ਕੋਲ ਕੰਮ ਹੈਗਾ ਵਾ, ਸ਼ਾਮਾਂ ਨੂੰ ਰੋਟੀ ਖਾ ਸਕਦੇ ਜੇ, ਸਵੇਰੇ ਰੋਟੀ ਖਾ ਸਕਦੇ ਜੇ, ਬੱਚਿਆਂ ਦੀਆਂ ਫੀਸਾਂ ਤਰ ਰਹੀਆਂ ਵਾ, ਥੋੜੇ ਬਹੁਤੇ ਕੋਲ ਸਾਂਭਣ ਜੋਗੇ ਹੈਗੇ ਆ। ਪਹਿਲੇ ਨੰਬਰ ਤੇ ਤੰਦਰੁਸਤੀ, ਦੂਜੇ ਨੰਬਰ ਤੇ ਕਿਰਤ, ਤੀਜੇ ਨੰਬਰ ਤੇ ਕਾਊਂਟ ਕਰਦਾ ਤੁਹਾਡਾ ਜੀਵਨ ਸਾਥੀ। ਮਰਦ ਦੇ ਰੂਪ ਅੰਦਰ ਔਰਤ, ਔਰਤ ਦੇ ਰੂਪ ਅੰਦਰ ਮਰਦ। ਜੇ ਬੰਦੇ ਕੋਲ ਤੰਦਰੁਸਤੀ ਹੋਵੇ, ਬੰਦੇ ਕੋਲ ਕਮਾਈ ਹੋਵੇ ਤੇ ਜੀਵਨ ਸਾਥੀ ਚੰਗਾ ਮਿਲ ਜੇ ਨਾ, ਫਿਰ ਬੰਦਾ ਲੈਂਦਾ ਹੀ ਨਹੀਂ। ਜੀਵਨ ਸਾਥੀ ਖਾਸ ਤੌਰ ਤੇ ਔਰਤ ਚਾਹਵੇ ਘਰ ਬਣਾਉਣ ਤੇ ਆਵੇ ਤੇ ਸੂਈ ਦੇ ਨੱਕੇ ਚੋਂ ਬਣਾ ਦਿੰਦੀ ਆ। ਬੰਦੇ ਦੀਆਂ ਜੇਬਾਂ ਡਾਲਰ ਪੌਂਡਾਂ ਨਾਲ ਭਰੀਆਂ ਹੋਣ ਤੇ ਜੀਵਨ ਸਾਥੀ ਕਦਰ ਨਾ ਕਰੇ, ਜੀਵਨ ਸਾਥੀ ਇੱਜ਼ਤ ਨਾ ਕਰੇ, ਬੰਦੇ ਦੇ ਡਾਲਰ ਪੌਂਡ ਮਿੱਟੀ ਹੋ ਜਾਂਦੇ ਆ। ਬੰਦਾ ਦਿਹਾੜੀ ਲਾ ਕੇ ਆਵੇ, ਜੀਵਨ ਸਾਥੀ ਉਹਦੀ ਕਦਰ ਕਰੇ, ਬੰਦਾ ਅਮੀਰ ਹੋ ਜਾਂਦਾ, ਕਹਿੰਦਾ ਕੋਈ ਗੱਲ ਹੀ ਨਹੀਂ, ਸਭ ਕੁਝ ਹੈਗਾ ਸਾਡੇ ਘਰ। ਪਹਿਲੇ ਨੰਬਰ ਤੇ ਤੰਦਰੁਸਤੀ, ਦੂਜੇ ਨੰਬਰ ਉੱਤੇ ਕਿਰਤ, ਤੀਜੇ ਨੰਬਰ ਉੱਤੇ ਜੀਵਨ ਸਾਥੀ। ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਜੇ ਘਰ 'ਚ ਟਾਈਮ ਨਾਲ ਧੀ ਪੁੱਤ ਜੰਮ ਪਵੇ ਤੇ ਧੀ ਪੁੱਤ ਹੋਵੇ ਚੰਗਾ। ਜਿਹਦੇ ਕੋਲ ਆ ਚਾਰ ਚੀਜ਼ਾਂ ਹੈਗੀਆਂ ਨੇ ਨਾ, ਉਹ ਰੱਬ ਦਾ ਪੈਰ ਪੈਰ ਤੇ ਧੰਨਵਾਦ ਕਰਿਆ ਕਰੋ, ਸੱਚੇ ਪਾਤਸ਼ਾਹ ਤੂੰ ਮੈਨੂੰ ਬਾਦਸ਼ਾਹ ਹੀ ਬਣਾ ਦਿੱਤਾ, ਤੂੰ ਲੁਕਾਇਆ ਹੀ ਮੇਰੇ ਕੋਲੋਂ ਕੁਝ ਨਹੀਂ। ਇਹੋ ਹੀ ਤਾਂ ਚਾਰ ਚੀਜ਼ਾਂ ਦੀ ਭੱਜ ਦੌੜ ਆ। ਜੇ ਇਹ ਚਾਰ ਚੀਜ਼ਾਂ ਹੋ ਕੇ ਵੀ ਬੰਦਾ ਰੂੰ ਰੂੰ ਕਰੀ ਜਾਵੇ, ਉਹਨੇ ਫਿਰ ਰੋਂਦੇ ਹੀ ਰਹਿਣਾ ਸਾਰੀ ਉਮਰ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜੀ ਕਿ ਬੜੀ ਵਧੀਆ ਸੀ, ਬੜੀ ਵਧੀਆ ਗੱਲਾਂ ਕਰਨ ਡਏ ਸੀ ਕਿ ਤਿੰਨ ਭੈਣਾਂ ਵੈਂ ਔਰ ਜਿਹੜੀ ਸਭ ਤੋਂ ਛੋਟੀ ਆ ਉਹ ਕਹਿੰਦੀ ਹੈ ਕਿ ਮੇਰੀ ਸ਼ਾਦੀ ਹੋਏਗੀ ਰਾਜੇ ਦੇ ਨਾਲ, ਮੈਂ ਤੇ ਰਾਣੀ ਬਣਾਂਗੀ ਰਾਜੇ ਦੀ ਔਰ ਜਿਹੜਾ ਸਭ ਤੋਂ ਵੱਡਾ ਰਾਜਾ ਉਹਦੀ ਬਣਾਂਗੀ। ਔਰ ਸਹੇਲੀਆਂ ਉਹਦੀਆਂ ਮਜ਼ਾਕ ਉਡਾਉਂਦੀਆਂ, ਭੈਣਾਂ ਜਿਹੜੀਆਂ ਵਾ ਉਸ ਚੀਜ਼ ਤੋਂ ਚਿੜਦੀਆਂ ਕਿ ਇਹਦਾ ਮਜ਼ਾਕ ਉਡਾਉਂਦੇ ਆ, ਪਤਾ ਨਹੀਂ ਕਿਉਂ ਇੰਜ ਦੀਆਂ ਗੱਲਾਂ ਕਰਦੀ ਹੈ। ਲੇਕਿਨ ਉਹ ਛੋਟੀ ਬੱਚੀ ਸੀ, ਉਹਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸੀ, ਲੇਕਿਨ ਉਹ ਇੱਕ ਗੱਲ ਕਰਨ ਡਈ ਸੀ, ਦਿਲ ਤੋਂ ਕਰਨ ਡਈ ਸੀ। ਔਰ ਇੱਕ ਵਕਤ ਆਇਆ ਕਿ ਉਹਦੀ ਇਹ ਗੱਲ ਪੂਰੀ ਵੀ ਹੋ ਗਈ, ਜਿਸ ਤਰ੍ਹਾਂ ਕਿ ਆਪਾਂ ਵੀਡੀਓ ਦੇ ਵਿੱਚ ਸੁਣਨ ਡਏ ਸੀ। ਇਸ ਲਈ ਨਾ ਸਾਨੂੰ ਵੀ ਚਾਹੀਦਾ ਵਾ ਕਿ ਜਿਹੜੀ ਅਸੀਂ ਗੱਲ, ਕੋਈ ਕੰਮ ਹੋਵੇ, ਸਾਨੂੰ ਦਿਲ ਤੋਂ ਕਰਨਾ ਚਾਹੀਦਾ ਵਾ, ਸਾਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਨਾ ਚਾਹੀਦਾ ਵਾ। ਬੇਸ਼ੱਕ ਸਾਨੂੰ ਕੋਈ ਵੇਖਦਾ ਨਾ ਹੋਵੇ, ਲੇਕਿਨ ਉਹ ਜਿਹੜੀ ਰੱਬ ਦੀ ਜ਼ਾਤ ਹੈ ਨਾ, ਉਹ ਵੇਖਣ ਡਈ ਹੈ ਸਾਨੂੰ।
ਸਾਨੂੰ ਆਪਣੇ ਦਿਲ ਲਾ ਕੇ ਹਰ ਕੰਮ ਕਰਨਾ ਪੂਰੀ ਇਮਾਨਦਾਰੀ ਦੇ ਨਾਲ ਚਾਹੀਦਾ ਵਾ। ਅਗਰ ਅਸੀਂ ਕਰਾਂਗੇ, ਸਾਨੂੰ ਕੋਈ ਵੇਖਦਾ ਨਹੀਂ, ਲੇਕਿਨ ਰੱਬ ਵੇਖਦਾ ਵਾ ਔਰ ਉਹ ਸਾਨੂੰ ਉਹਦਾ ਸਿਲਾ ਰੱਬ ਦੇਵੇਗਾ। ਔਰ ਵੀਡੀਓ ਵੇਖਣ ਡਏ ਸੀ ਆਪਾਂ ਕਿ ਰਾਜਾ ਰਣਜੀਤ ਸਿੰਘ ਦਾ ਦੱਸਣ ਡਏ ਸੀ ਕਿ ਉਹ ਇੰਜ ਦੇ ਸੀ ਉਹਦਾ ਹੁਲੀਆ, ਤੇ ਉਹ ਜਿਹੜੀ ਲੜਕੀ ਸੀ ਉਹ ਚੌਦ੍ਹਵੀਂ ਦੇ ਚੰਦ ਦੀ ਤਰ੍ਹਾਂ ਸੀ, ਲੇਕਿਨ ਉਹਨਾਂ ਦੀ ਸ਼ਾਦੀ ਹੋਈ। ਇੱਕ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ। ਇਨਸਾਨ ਦੀ ਜ਼ਿੰਦਗੀ 'ਚ ਸਕੂਨ ਆ ਜਾਂਦਾ ਉਸ ਵਕਤ ਜਿਸਲੇ ਕਿ ਉਹ ਰੱਬ ਦੇ ਨਾਲ ਜੁੜ ਜਾਂਦਾ ਵਾ, ਕਿਉਂਕਿ ਇਹ ਦੁਨੀਆ ਜਿਹੜੀ ਹੈ ਨਾ, ਇਹ ਕੁਛ ਨਹੀਂ ਦੇ ਸਕਦੀ, ਸਿਰਫ ਰੱਬ ਦਿੰਦਾ ਵਾ। ਔਰ ਬਾਕੀ ਮੈਨੂੰ ਇਹਨਾਂ ਦੀ ਵੀਡੀਓ ਜਿਹੜੀ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।